ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਯੂਜ਼ ਕਰਦੀ। ਜਿੰਨਾ ਚਿਰ ਉਹਨਾਂ ਨੂੰ ਲੋੜ ਨਾ ਹੋਵੇ, ਉਹ ਬੰਦੇ ਨੂੰ ਉੱਥੋਂ ਤੱਕ ਲਟਕਾ ਕੇ ਰੱਖਦੇ ਆ। ਹੁਣ ਜਿਹੜਾ ਸਮਾਂ, ਉਹ ਜਿਹੜੀ ਤੁਸੀਂ ਪਹਿਲਾਂ ਗੱਲਾਂ ਕੀਤੀਆਂ ਹੋਈਆਂ, ਆਪਾਂ ਆਫ the air ਵੀ ਕਰਦੇ ਹੁੰਦੇ, ਉੱਥੇ ਹੀ ਕਰਵਟ ਫੇਰ ਲੈ ਰਿਹਾ। ਇੱਕ ਹੋਰ ਸਾਲ ਲਈ ਜਿਹੜਾ ਮੈਂਬਰ ਪਾਰਲੀਮੈਂਟ ਆ AmritpalSingh ਤੇ NSA ਲਾਤਾ। ਕਿਉਂ ਲੱਗਾ? ਇਹ ਕੁਐਸਚਨ ਮਾਰਕ ਆ, ਕਿਉਂਕਿ ਜਿਹੜੀ ਇਲੈਕਸ਼ਨ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੀਆਂ ਹਾਲੇ ਸੂਚੀਆਂ ਤਿਆਰ ਨਹੀਂ ਹੋਈਆਂ, ਉਹ ਡਿਲੇ ਹੋ ਗਈ, ਉਹ ਡਿਲੇ ਹੋ ਗਈ ਤੇ ਅੰਮ੍ਰਿਤਪਾਲ ਹਾਲੇ ਉਹਨਾਂ ਦੇ ਕੰਮ ਦਾ ਨਹੀਂ ਹੈਗਾ। ਜਦੋਂ ਉਹਨਾਂ ਨੂੰ ਲੋੜ ਹੋਊ, ਉਦੋਂ ਕੱਢ ਕੇ ਲਿਆਉਣਗੇ, ਫੇਰ ਯੂਜ਼ ਕਰਨਗੇ, ਕਿਉਂਕਿ ਸੁਖਬੀਰ ਬਾਦਲ ਜੋ ਮਰਜ਼ੀ ਹੋ ਜਾਵੇ, ਇਹ ਸਾਰੇ ਚੱਲੇ ਹੋਏ ਕਾਰਤੂਸ ਆ, ਭਾਵੇਂ ਬਾਗੀ ਤੇ ਭਾਵੇਂ ਜਿਹੜੇ ਮਰਜ਼ੀ ਧੜੇ ਹੋਣ, ਭਾਵੇਂ ਪ੍ਰਧਾਨ ਬਣ ਵੀ ਗਿਆ ਸੁਖਬੀਰ ਬਾਦਲ, ਇਸ ਟਾਈਮ ਕੋਈ ਵੈਲਿਊ ਨਹੀਂ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਕਿਉਂਕਿ ਬੜਾ ਉਤਰਾਅ ਚੜ੍ਹਾਅ ਦੇਖਿਆ, ਕਿਸ ਤਰ੍ਹਾਂ ਅੰਮ੍ਰਿਤਪਾਲ ਆਇਆ, ਕਿਸ ਤਰ੍ਹਾਂ ਉਹਨੂੰ ਅਰੈਸਟ ਕੀਤਾ, ਭਜਾ ਭਜਾ ਕੇ ਇੰਨਾ ਬਦਨਾਮ ਕਰਤਾ, ਸਾਰਾ ਕੁਝ ਕੀਤਾ, ਕਿੱਦਾਂ ਉਹਨੂੰ ਜਿੱਥੇ ਪੱਗ ਬੰਨ੍ਹੀ ਸੀ ਉਸੇ ਜਗ੍ਹਾ ਤੇ ਲਿਆ ਕੇ ਰੋਡੇ ਲੰਡੇ ਤੋਂ ਫੇਰ ਉਹਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਪਿੰਡ ਤੋਂ ਉਸੇ ਗੁਰਦੁਆਰੇ ਦੇ ਵਿੱਚੋਂ ਆਪੇ ਅਨਾਉਂਸਮੈਂਟ ਕੀਤੀ। ਪਹਿਲਾਂ ਪੁਲਿਸ ਦੀਆਂ ਗੱਡੀਆਂ ਛੱਡ ਕੇ ਆਈਆਂ, ਸਾਰੀਆਂ ਵੀਡੀਓ ਆ ਗਈਆਂ ਸੀ ਸਾਹਮਣੇ। ਆ ਪਾਇਓਗਾ ਚਾਨਣ ਜੀ ਇਹਦੇ ਤੇ।
ਦੇਖੋ, ਜੇ ਆਪਾਂ AmritpalSingh ਹੋਰਾਂ ਦੀ ਗੱਲ ਕਰੀਏ ਤੇ AmritpalSingh ਹੋਰੀ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਨਵੇਂ ਸੀ। ਪਹਿਲਾਂ ਆਪਾਂ ਦੇਖੀਏ ਤਾਂ ਇੱਥੇ ਇੱਕ ਮੁੰਡਾ, ਨੌਜਵਾਨ ਮੁੰਡਾ ਜਿਹਦਾ ਨਾਮ ਦੀਪ ਸਿੱਧੂ ਸੀ, ਉਹ ਭਾਰਤ ਦੇ ਜਾਂ ਪੰਜਾਬ ਦੇ ਪੋਲੀਟੀਕਲ ਮੰਚ ਦੇ ਉੱਤੇ ਚਮਕਿਆ ਸੀ।
ਜੀ।
ਕਿਸਾਨ ਅੰਦੋਲਨ ਦੇ ਦੌਰ ਦੇ ਵਿੱਚ ਕਈ ਵਾਰੀ ਚਲੋ ਬੰਦੇ ਦੇ ਚੱਲਦਿਆਂ ਚਲਾਉਂਦਿਆਂ, ਮੈਂ ਚੰਗਾ ਨਹੀਂ ਸਮਝਦਾ ਕਿ ਜਦੋਂ ਕੋਈ ਬੰਦਾ ਇਸ ਦੁਨੀਆ ਦੇ ਵਿੱਚ ਨਾ ਰਵੇ, ਉਹਦੇ ਆਪਾਂ ਚੰਗੇ ਪੱਖ ਨੂੰ ਤਾਂ ਡਿਸਕਸ ਕਰ ਸਕਦੇ ਹਾਂ ਤੇ ਜਿਹੜਾ ਉਹਦਾ ਨਕਾਰਾਤਮਕ ਪੱਖ ਹੈ ਉਹਨੂੰ ਆਪਾਂ ਡਿਸਕਸ ਨਹੀਂ ਕਰ ਸਕਦੇ, ਉਹ ਵੱਖਰੀਆਂ ਚੀਜ਼ਾਂ।
ਹੂੰ ਹੂੰ ਜੀ।
ਉਹਨੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਣਾ ਇੱਕ ਨੈਰੇਟਿਵ ਸਿਰਜਿਆ ਸੀ ਜਿੱਧਰ ਨੂੰ ਉਹ ਜਾ ਰਿਹਾ ਸੀ।
ਹੂੰ ਹੂੰ
ਅਚਨਚੇਤ ਉਹਦੀ ਜਿਹੜੀ ਹੈਗੀ ਹੈ ਇੱਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਸਰਕਾਰ ਕਹਿੰਦੀ ਹੈ ਉਹ ਹਾਦਸਾ ਸੀ, ਜਿਹੜੇ ਉਹਨਾਂ ਦੇ ਸਮਰਥਕ ਹੈ, ਉਹਨਾਂ ਨੂੰ ਚਾਹਣ ਵਾਲੇ ਲੋਕ ਹੈ, ਜਿਹੜੇ ਰਾਜਨੀਤਿਕ ਤੌਰ ਤੇ ਉਹਨਾਂ ਨਾਲ ਸਹਿਮਤ ਆ, ਉਹ ਕਹਿੰਦੇ ਵੀ ਉਹ ਇੱਕ ਕਨਸਪੀਰੇਸੀ ਸੀ, ਇੱਕ ਸਾਜ਼ਿਸ਼ ਸੀ।
ਜੀ।
ਦੀਪ ਸਿੱਧੂ ਦੀ ਮੌਤ ਅਚਾਨਕ ਨਹੀਂ ਹੋਈ, ਉਹ ਇੱਕ ਸਾਜ਼ਿਸ਼ ਤੇ ਜਿਹੜੀ ਉਹਨਾਂ ਨੂੰ ਜਿਹੜਾ ਹੈਗਾ ਮਾਰਿਆ ਗਿਆ ਜਾਂ ਕਤਲ ਕੀਤਾ ਗਿਆ, ਇਹ ਕੁਛ ਇਹੋ ਜਿਹੇ ਸ਼ਬਦ ਸੀ।
ਹੂੰ ਹੂੰ
AmritpalSingh ਹੋਣੀ ਉਹਨਾਂ ਦੇ ਨਾਲ ਜੁੜੇ ਹੋਏ ਸੀ।
ਜੀ।
ਉਹਨਾਂ ਦੇ ਕੁਝ ਸੱਜਣ ਮਿੱਤਰ ਇਹ ਗੱਲ ਕਹਿੰਦੇ ਆ ਕਿ ਦੀਪ ਸਿੱਧੂ ਨੇ ਬਾਅਦ ਦੇ ਵਿੱਚ ਉਹਨਾਂ ਨੂੰ ਬਲੌਕ ਲਿਸਟ ਦੇ ਵਿੱਚ ਵੀ ਪਾ ਦਿੱਤਾ ਸੀ, ਉਹ ਇਹਨਾਂ ਦੀ ਗੱਲ ਨਹੀਂ ਸੀ ਸੁਣਦੇ।
ਜੀ।
ਲੇਕਿਨ AmritpalSingh ਸੋਸ਼ਲ ਮੀਡੀਆ ਦੇ ਉੱਤੇ ਬਹੁਤ ਐਕਟਿਵ ਸੀਗੇ, ਇਹ ਬੜਾ ਕੰਮ ਜਿਹੜਾ ਹੈਗਾ ਸਰਗਰਮੀ ਦਿਖਾਉਂਦੇ ਸੀ ਵਾਰਸ ਪੰਜਾਬ ਦੀ ਆਰਗੇਨਾਈਜੇਸ਼ਨ ਦੇ ਨਾਂ ਦੇ ਉੱਤੇ, ਔਰ ਉਸ ਵੇਲੇ ਇਹ ਰਹਿੰਦੇ ਹੁੰਦੇ ਸੀਗੇ ਦੁਬਈ ਦੇ ਵਿੱਚ।
ਜੀ।
ਫਿਰ ਅਚਨਚੇਤ ਦੁਬਈ ਤੋਂ ਇੱਧਰ ਨੂੰ ਆਉਂਦੇ ਹੈ ਤੇ ਜਦੋਂ ਦੁਬਈ ਦੇ ਵਿੱਚ ਆਉਂਦੇ ਹੈ ਤੇ ਇਹਨਾਂ ਦੀ ਲੁੱਕ ਹੈ ਜਿਹੜੀ, ਉਹ ਤੁਸੀਂ ਦੇਖੋ ਕਿ ਇਹਨਾਂ ਦੀ ਲੁੱਕ ਜਿਹੜੀ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਰਗੀ ਹੈ।
ਹੂੰ ਹੂੰ ਜੀ ਜੀ।
ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਤਾਂ ਕਿਹਾ ਹੀ ਜਾਂਦਾ, ਬਹੁਤ ਸਾਰੇ ਲੋਕ ਕਹਿੰਦੇ ਜੀ ਉਹ ਕਾਂਗਰਸ ਦਾ ਏਜੰਟ ਸੀ, ਕੋਈ ਕਿਸੇ ਦਾ ਏਜੰਟ ਕਹਿੰਦੇ, ਕੋਈ ਕਿਸੇ ਦਾ ਏਜੰਟ ਕਹਿੰਦੇ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਅਕਾਲ ਤਖਤ ਸਾਹਿਬ ਦੇ ਦਰਬਾਰ ਸਾਹਿਬ ਦੀ ਰਾਖੀ ਵਾਸਤੇ ਜੋ ਕੁਝ ਉਹਨਾਂ ਨੇ ਕਿਹਾ ਸੀ ਤੇ ਜਿਵੇਂ ਅੰਤਮ ਸਮੇਂ ਦੇ ਵਿੱਚ ਉਹਨਾਂ ਨੇ ਸ਼ਹੀਦੀ ਦਾ ਜਾਮ ਪੀਤਾ ਹੈ, ਉਹਨੇ ਸਾਰੇ ਜਿਹੜੇ ਨੈਰੇਟਿਵ ਉਹਨਾਂ ਬਾਰੇ ਬਣੇ ਸੀਗੇ ਉਹਨਾਂ ਨੂੰ ਸਭ ਨੂੰ ਰੱਦ ਕਰ ਦਿੱਤਾ ਹੈ, ਕਿਉਂਕਿ ਉਹ ਇੱਕ ਫਕੀਰ ਬੰਦੇ ਵਾਲੀ ਗੱਲ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ ਜੀ। ਹੂੰ ਹੂੰ
ਮੈਂ ਸ਼ਾਇਦ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਇੱਕ ਜਗਦੀਸ਼ ਚੰਦਰ ਹੁੰਦੇ ਸੀਗੇ, ਦੂਰਦਰਸ਼ਨ ਦੇ ਵਿੱਚ ਨਿਊਜ਼ ਐਡੀਟਰ ਹੁੰਦੇ ਸੀ।
ਜੀ।
ਤੇ ਆਪਰੇਸ਼ਨ ਬਲੂ ਸਟਾਰ ਜਦੋਂ ਹੋਇਆ, ਉਹ ਸਾਰੀ ਜਿਹੜੀ ਉੱਥੇ ਦੀ ਕਵਰੇਜ ਆ ਉਹਨਾਂ ਨੇ ਕੀਤੀ ਸੀਗੀ, ਉਹ ਕਰਵਾਈ ਸੀ ਸਰਕਾਰੀ ਤੌਰ ਦੇ ਉੱਤੇ। ਉਹ ਵੀਡੀਓ ਸਾਹਮਣੇ ਨਹੀਂ ਆਈ, ਪਤਾ ਨਹੀਂ ਕਿਸ ਵੇਲੇ ਵੀਡੀਓ ਸਾਹਮਣੇ ਆ ਜਾਵੇ। ਤਾਂ ਉਹ ਦੱਸਦੇ, ਉਹ ਕਹਿੰਦੇ ਵੀ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕੋਲੇ ਅਸੀਂ ਗਏ, ਉਹ ਅਕਾਲ ਤਖਤ ਦੇ ਤਹਿਖਾਨੇ ਦੇ ਵਿੱਚ ਲੜਾਈ ਲੜਦੇ ਹੋਏ ਸ਼ਹੀਦ ਹੋ ਗਏ ਸੀ, ਉਹਨਾਂ ਦੀ ਬੋਡੀ ਪਈ ਸੀ। ਤੇ ਪੈਰਾਂ ਵਾਲੇ ਪਾਸੇ ਖੜ ਕੇ ਕਹਿੰਦੇ ਵੀ ਮੈਂ ਉਹਨਾਂ ਨੂੰ ਨਤਮਸਤਕ ਹੋਇਆ, ਮੈਂ ਉਹਨਾਂ ਨੂੰ ਸਲਾਮ ਕੀਤਾ, ਮੱਥਾ ਟੇਕਿਆ। ਤੇ ਜਿਹੜਾ ਕਰਨਲ ਮੌਕੇ ਤੇ ਸੀ, ਕਹਿੰਦਾ ਮੇਰੇ ਗਲ ਪੈ ਗਿਆ। ਉਹ ਕਹਿੰਦਾ ਵੀ ਇਹ ਖਤਰਨਾਕ ਅੱਤਵਾਦੀ ਹੈ ਤੇ ਤੂੰ ਇਹਨੂੰ ਜਿਹੜਾ ਹੈਗਾ ਮੱਥਾ ਕਿਉਂ ਟੇਕਦਾ ਹੈ? ਉਹ ਕਹਿੰਦਾ ਮੈਂ ਕਿਹਾ ਵੀ ਤੁਹਾਡੇ ਵਾਸਤੇ ਅੱਤਵਾਦੀ ਹੋਊਗਾ, ਵੱਖਵਾਦੀ ਹੋਊਗਾ, ਲੇਕਿਨ ਇੱਕ ਪੱਤਰਕਾਰ ਦੇ ਨਾਤੇ, ਇੱਕ ਮੀਡੀਆ ਕਰਮੀ ਦੇ ਨਾਤੇ ਮੈਂ ਇਹਨਾਂ ਨੂੰ ਮਿਲਦਾ ਰਿਹਾ ਤੇ ਜੋ ਇਹ ਗੱਲ ਕਹਿੰਦੇ ਹੁੰਦੇ ਸੀ ਉਹਦੇ ਤੇ ਪੂਰੇ ਉਤਰਦੇ ਹੁੰਦੇ ਸੀ ਤੇ ਪੂਰੇ ਉਤਰਾਉਂਦੇ ਵੀ ਹੁੰਦੇ ਸੀ। ਫਿਰ ਉਹਨਾਂ ਨੇ ਦੱਸਿਆ ਕਿ ਮੈਨੂੰ ਜਦੋਂ ਪੰਜਾਬ ਦੇ ਵਿੱਚ ਕਤਲੋਗਾਰਤ ਜ਼ਿਆਦਾ ਹੋ ਰਹੀ ਸੀ, ਮੈਨੂੰ ਟਾਰਗੇਟ ਦਿੱਤਾ ਗਿਆ ਕਿ ਕੁਝ ਜਿਹੜੇ ਸਿੱਖ ਲੀਡਰ ਹੈ ਉਹਨਾਂ ਦੀਆਂ ਅਪੀਲਾਂ ਪ੍ਰਸਾਰਿਤ ਕੀਤੀਆਂ ਜਾਣ, ਉਹ ਕਹਿਣ ਕਿ ਇਸ ਕੰਮ ਨੂੰ ਛੱਡਿਆ ਜਾਵੇ।
ਜੀ।
ਉਹ ਕਹਿੰਦਾ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੋਲੇ ਗਿਆ ਤੇ ਭਿੰਡਰਾਂ ਵਾਲਿਆਂ ਨੇ ਵੀ ਅਪੀਲ ਕਰਤੀ। ਫਿਰ ਕਹਿੰਦੇ ਮੈਂ ਸੰਤ ਜਰਨੈਲ, ਸੌਰੀ, ਸੰਤ ਹਰਚੰਦ ਸਿੰਘ ਲੌਂਗੋਵਾਲ ਕੋਲੇ ਗਿਆ, ਉਹਨਾਂ ਨੇ ਅਪੀਲ ਕਰਤੀ ਤੇ ਮੈਂ ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੋਲੇ ਆਇਆ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਤੁਹਾਡੀ ਵਾਈਟ ਲੈਣੀ ਹੈ, ਤੁਸੀਂ ਅਪੀਲ ਕਰੋ।
ਜੀ।
ਤੇ ਉਹਨਾਂ ਨੇ ਕਹਿਤਾ ਸੀ ਵੀ ਗੱਲ ਇਹ ਹੈ ਪੰਡਤਾ, ਤੂੰ ਆਪਣੀ ਇੰਦਰਾ ਗਾਂਧੀ ਨੂੰ ਪੁੱਛ ਲਾ, ਮੇਰੀ ਇਸ ਤੇ ਜਿਹੜੀ ਹੈਗੀ ਜਿਹੜੀ ਮੈਂ ਗੱਲ ਕਹੂੰਗਾ ਇਹਦੇ ਵਿੱਚ ਕੱਟ ਵੱਢ ਨਾ ਹੋਵੇ, ਅਪੀਲ ਮੈਂ ਜ਼ਰੂਰ ਕਰ।
ਜੀ।
ਕਹਿੰਦਾ ਜੀ ਮੈਂ ਕਿਹਾ ਵੀ ਮੈਂ ਕੱਟ ਵੱਢ ਨਹੀਂ ਹੋਊਗੀ, ਜੇ ਤੁਹਾਡੀ ਅਪੀਲ ਹੋਊਗੀ ਤਾਂ ਪੂਰੀ ਦੀ ਪੂਰੀ ਹੋਊ।
ਜੀ।
ਤਾਂ ਉਦੋਂ ਉਹਨਾਂ ਨੇ ਕਿਹਾ ਸੀ ਕਿ ਬੇਗੁਨਾਹਾਂ ਨੂੰ ਮਾਰਨਾ ਜਿਹੜਾ ਹੈਗਾ ਮੈਂ ਹਰ ਕਿਸਮ ਦੀ ਜਿਹੜੀ ਹੈ ਨਿਖੇਧੀ ਕਰਦਾ, ਚਾਹੇ ਉਹ ਸਿਵਲੀਅਨ ਮਰਦੇ ਹੈ, ਚਾਹੇ ਉਹ ਪੁਲਿਸ ਵਾਲੇ ਮਰਦੇ ਹੈ, ਚਾਹੇ ਉਹ ਖਾੜਕੂ ਮਰਦੇ ਤੇ ਚਾਹੇ ਉਹ ਗੈਰ ਖਾੜਕੂ ਮਰਦੇ ਹੈ, ਕਿਸੇ ਨੂੰ ਫੜ ਕੇ ਮਾਰਨਾ, ਕਤਲ ਕਰਨਾ, ਇਹ ਗੱਲ ਚੰਗੀ ਨਹੀਂ।
ਜੀ।
ਤੇ ਉਹ ਕਹਿੰਦਾ ਵੀ ਮੈਂ ਫਿਰ ਉਹ ਗੱਲ ਕਹੀ ਤੇ ਸ਼ਾਇਦ ਮੇਰੀ ਕਹਿੰਦਾ ਗੱਲ ਮੰਨੀ ਵੀ ਨਹੀਂ ਗਈ ਤੇ ਉਹ ਜਿਹੜੀ ਹੈ ਉਹਨਾਂ ਦੀ ਇੰਟਰਵਿਊ ਪ੍ਰਸਾਰਿਤ ਨਹੀਂ ਹੋਈ ਸੀ।
ਜੀ।
ਉਹਦੇ ਉਲਟ ਜੇ ਆਪਾਂ ਦੇਖੀਏ, ਜੇ Amritpal Singh ਹੋਰਾਂ ਨੂੰ ਦੇਖੀਏ ਤੇ Amritpal Singh ਹੋਰਾਂ ਨੇ ਚਿਹਰਾ ਮੋਹਰਾ ਲੁੱਕ ਜ਼ਰੂਰ ਉਹੋ ਜਿਹੀ ਬਣਾ ਲਈ ਸੀ, ਪਰ ਜੇ ਆਪਾਂ ਕਹੀਏ ਕਿ ਉਹਨਾਂ ਦੇ ਪੈਰ ਦੇ ਵਿੱਚ ਪੈਰ ਰੱਖਣ ਵਾਲੀ ਗੱਲ ਹੈ, ਉਹਨਾਂ ਨੇ ਤਾਂ ਕਦੇ ਪੰਚਾਇਤੀ ਮੈਂਬਰੀ ਵੀ ਨਹੀਂ ਲੜੀ ਸੀ।
ਬਿਲਕੁਲ ਜੀ।
ਇਹ ਅੰਦਰ ਚਲੇ ਗਏ ਤੇ ਬਾਅਦ ਦੇ ਵਿੱਚ ਇਹਨਾਂ ਨੇ ਪਾਰਲੀਮੈਂਟ ਦੀ ਚੋਣ ਲੜੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਮੈਂ ਨਹੀਂ ਇਹ ਗੱਲ ਕਹਿੰਦਾ, ਆਪਣੇ ਵੱਲੋਂ ਨਹੀਂ ਕੁਝ ਕਹਿੰਦਾ, ਜੋ ਐਨਾਲਿਸਿਸ ਆ ਰਿਹਾ ਜੋ ਵੱਡੇ ਵੱਡੇ ਬੰਦੇ ਕਹਿ ਰਹੇ ਕਿ ਕਿੱਧਰ ਨੂੰ ਗੱਲ ਚੱਲ ਰਹੀ ਹੈ।
ਜੀ,
ਜਦੋਂ ਇਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਸੀ ਔਰ ਉਸ ਵੇਲੇ ਕੀ ਜਦੋਂ ਚੋਣਾਂ ਆ ਗਈਆਂ ਸੀ ਕਿ ਚੋਣਾਂ ਲੜੀਆਂ ਜਾਣ ਜਾਂ ਨਾ, ਮੇਰੇ ਖਿਆਲ ਨਾਲ ਸਾਰੇ ਸਰੋਤਿਆਂ ਦੇ ਚੰਗੀ ਤਰ੍ਹਾਂ, ਦਰਸ਼ਕਾਂ ਦੇ ਚੰਗੀ ਤਰ੍ਹਾਂ ਯਾਦ ਹੋਣਾ ਹੈ ਕਿ ਉਦੋਂ ਉਹਨਾਂ ਦੇ ਪਰਿਵਾਰ ਨੇ ਕਹਿਤਾ ਸੀ ਕਿ ਨਹੀਂ, ਚੋਣ ਲੜਨ ਦਾ ਕੋਈ ਇਰਾਦਾ ਨਹੀਂ।
ਜੀ ਜੀ।
ਲੇਕਿਨ ਇੱਕ ਸ਼ਖਸ ਨੇ ਕਿਹਾ ਸੀ ਕਿ Amritpal Singh ਚੋਣ ਲੜਨਗੇ। ਕੌਣ ਸੀ ਜੀ ਉਹ ਸ਼ਖਸ? ਉਹ ਸਾਬਕਾ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਰਾਜਦੇਵ ਸਿੰਘ ਖਾਲਸਾ ਸੀ।
ਜੀ ਜੀ।
ਔਰ ਰਾਜਦੇਵ ਸਿੰਘ ਖਾਲਸਾ 1999 ਦੇ ਵਿੱਚ ਉਸ ਵੇਲੇ ਪਾਰਲੀਮੈਂਟ ਦੇ ਮੈਂਬਰ ਬਣੇ ਸੀ ਜਦੋਂ ਸਿਮਰਨਜੀਤ ਸਿੰਘ ਮਾਨ ਹੋਰੀ ਸਾਰੇ ਦੇ ਸਾਰੇ ਲੋਕ ਬਣ ਗਏ ਸੀ।
ਜੀ।
ਔਰ ਰਾਜਦੇਵ ਸਿੰਘ ਖਾਲਸਾ ਦੀ ਕੁਆਲਿਟੀ ਇਹ ਸੀ ਕਿ ਇਹ ਖਾੜਕੂਆਂ ਦੇ ਕੇਸ ਲੜਦੇ ਹੁੰਦੇ ਸੀ।
ਹੂੰ ਹੂੰ
ਤਾਂ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਛੱਡ ਦਿੱਤਾ ਸੀ, ਇਹ ਲਾਈਨ ਛੱਡਤੀ ਸੀ ਤੇ ਉਹ RSS ਦੇ ਵਿੱਚ ਸ਼ਾਮਲ ਹੋ ਗਈ ਸੀ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵਿੱਚ ਸ਼ਾਮਲ ਹੋ ਗਏ ਸੀ।
ਹੂੰ ਜੀ।
ਬਾਅਦ ਦੇ ਵਿੱਚ ਫਿਰ ਉਹਨਾਂ ਦੀ ਡਿਊਟੀ ਲਾਤੀ ਸੀ ਰਾਸ਼ਟਰੀ ਸਿੱਖ ਸੰਗਤ, ਕਿ ਤੁਸੀਂ ਰਾਸ਼ਟਰੀ ਸਿੱਖ ਸੰਗਤ ਨੂੰ ਕਵਰ ਕਰੋ।
ਜੀ।
ਤਾਂ ਸਭ ਤੋਂ ਪਹਿਲੀ ਇਨਫੋਰਮੇਸ਼ਨ ਜਿਹੜੀ ਮੇਰੇ ਕੋਲ ਆਈ ਸੀ, ਉਹ ਆਈ ਸੀਗੀ ਰਾਜਦੇਵ ਸਿੰਘ ਖਾਲਸਾ ਵੱਲੋਂ ਕਿ ਜੀ ਅੰਮ੍ਰਿਤਪਾਲ ਸਿੰਘ ਹੋਰੀ ਚੋਣ ਲੜਨਗੇ।
ਬਿਲਕੁਲ ਜੀ।
ਤੇ ਚੰਦੀ ਸਾਹਿਬ, ਤੁਹਾਡੇ ਯਾਦ ਹੋਣਾ ਹੈ, ਆਪਾਂ ਇਸੇ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਰਾਜਦੇਵ ਸਿੰਘ ਖਾਲਸਾ ਬੀਤੀ ਰਾਤ ਜਿਹੜੇ ਹੈਗੇ ਆ ਉਹ ਡਿਬਰੂਗੜ੍ਹ ਨੂੰ ਚਲੇ ਗਏ ਆ।
ਹੂੰ ਹੂੰ
ਉਹ ਬਰਨਾਲੇ ਤੋਂ ਬਠਿੰਡੇ ਆਏ, ਬਰਨਾਲੇ ਤੋਂ ਬਠਿੰਡੇ ਆਏ ਸੀ ਤੇ ਬਠਿੰਡੇ ਤੋਂ ਟ੍ਰੇਨ ਚੜ੍ਹ ਕੇ ਡਿਬਰੂਗੜ੍ਹ ਗਏ ਸੀ।
ਬਿਲਕੁਲ ਹੋਈ ਗੱਲ। ਬਿਲਕੁਲ ਜੀ।
ਉੱਥੇ ਜਾ ਕੇ ਫਿਰ ਉਹਨਾਂ ਨੇ ਪੂਰਾ ਮੁਕੰਮਲ ਕਰਤਾ ਸੀ। ਯਾਦ ਹੈ ਨਾ ਤੁਹਾਡੇ?
ਬਿਲਕੁਲ ਯਾਦ ਹੈ ਜੀ।
ਹੁਣ ਇੱਕ ਬੰਦਾ RSS ਨਾਲ ਬੰਦਾ ਜੁੜਿਆ ਹੋਵੇ, ਐਲਾਨ ਉਹ ਕਰਦਾ ਕਿ ਅੰਮ੍ਰਿਤਪਾਲ ਸਿੰਘ ਹੋਰੀ ਚੋਣ ਲੜਨਗੇ, ਤੇ ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਜੋ ਗੱਲਾਂ ਸਾਹਮਣੇ ਆ ਰਹੀਆਂ ਤੇ ਉਹਨਾਂ ਨੇ ਫਿਰ ਚੋਣ ਲੜੀ, ਉਹ ਪਾਰਲੀਮੈਂਟ ਦੇ ਮੈਂਬਰ ਬਣ ਗਏ।
ਹੂੰ ਹੂੰ ਜੀ।
ਦਮਦਮਾ ਸਾਹਿਬ ਦੇ ਵਿੱਚ ਹੁਣ ਇਕੱਠ ਹੋਏ ਹੈ, ਉੱਥੇ ਸੁਖਬੀਰ ਬਾਦਲ ਦਾ ਇਕੱਠ ਵੀ ਸੀ, ਉੱਥੇ ਇਕੱਠ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਸੀ, ਤੇ ਉਹ ਇੱਕ ਵਹਿਨ ਆਰਗੇਨਾਈਜੇਸ਼ਨ ਹੈ ਜਿਹੜੀ ਅਮਿਤੋਜ ਸਿੰਘ ਮਾਨ, ਬਾਬੂ ਸਿੰਘ ਮਾਨ ਦੇ ਸੁਪੁੱਤਰ, ਜਿਹੜੇ ਇੱਕ ਫਿਲਮੀ ਕਲਾਕਾਰ ਵੀ ਉਹਨਾਂ ਨੇ ਤੇ ਲੱਖਾ ਸਿੰਘ ਸਿਧਾਣਾ ਨੇ ਬਣਾਈ ਹੋਈ ਹੈ, ਉਹਨਾਂ ਨੇ ਵੀ ਆਪਣਾ ਇਕੱਠ ਕੀਤਾ ਸੀ।
ਹੂੰ ਹੂੰ ਜੀ। ਹੂੰ ਹੂੰ
ਤੇ ਇਕੱਠ ਜਿਹੜੀ ਹੈ ਵਾਰਸ ਪੰਜਾਬ ਦੀ ਜਥੇਬੰਦੀ ਹੈ ਜਿਹੜੀ, ਇਹਦਾ ਇਕੱਠ ਮੈਂ ਵੇਖ ਕੇ ਆਇਆ, ਚੰਗਾ ਇਕੱਠ ਸੀ, ਸੋਹਣਾ ਇਕੱਠ ਸੀ।
ਹੂੰ ਹੂੰ
ਇਸ ਇਕੱਠ ਦੇ ਵਿੱਚ ਭਾਸ਼ਣ ਕੀਤਾ ਸੀ ਸਰਬਜੀਤ ਸਿੰਘ ਖਾਲਸਾ ਨੇ, ਤੇ ਸਰਬਜੀਤ ਸਿੰਘ ਖਾਲਸਾ ਨੇ ਉੱਥੇ ਐਲਾਨ ਕੀਤਾ ਸੀ ਕਿ ਅਗਲਾ ਮੁੱਖ ਮੰਤਰੀ ਸਾਡੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਹੋਊਗਾ।
ਜੀ।
ਤੇ ਹੁਣ ਉਹਨਾਂ ਨੇ ਕਿਹਾ ਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਮੈਨੂੰ ਇੱਕ ਦੋ ਬੰਦਿਆਂ ਦੇ ਟੈਲੀਫੋਨ ਆਏ, ਉਹਨਾਂ ਨੇ ਕਿਹਾ ਕਿ ਤੂੰ ਬੰਦਾ ਬਣ ਜਾ, ਤੂੰ ਉਸ ਬੰਦੇ ਨੂੰ ਮੁੱਖ ਮੰਤਰੀ ਵਜੋਂ ਪੇਸ਼ ਕਰ ਰਿਹਾ ਹੈ ਤੇ ਤੇਰੇ ਖਿਲਾਫ ਅਸੀਂ NDPS ਦਾ ਕੇਸ ਸਰਕਾਰ ਬਣਾ ਦੂਗੀ, ਇਹ ਸੋਚਿਆ ਜਾ ਰਿਹਾ ਹੈ।
ਹੂੰ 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 ਜੀ।
ਖੈਰ ਆਪਾਂ ਮੁੜ ਕੇ ਗੱਲ ਦੇ ਉੱਤੇ ਆਈਏ ਕਿ ਇਸ ਵੇਲੇ ਦੀ ਸਥਿਤੀ ਹੈ ਕਿ ਜਦੋਂ ਇਹਨਾਂ ਨੂੰ ਫੜਿਆ, ਗ੍ਰਿਫਤਾਰ ਕੀਤਾ, ਤੁਸੀਂ ਦੱਸਦਾ ਕਿ ਕਿਵੇਂ ਰੋਡੇ ਪਿੰਡ ਦੇ ਵਿੱਚ ਇਹਨਾਂ ਦੀ ਦਸਤਾਰਬੰਦੀ ਹੋਈ ਸੀ ਤੇ ਫਿਰ ਰੋਡੇ ਪਿੰਡ ਦੇ ਵਿੱਚ ਹੀ ਲਿਆ ਕੇ ਇਹਨਾਂ ਦਾ ਉਹ ਕੀਤਾ ਗਿਆ ਸੀ ਡਰਾਮਾ ਕੀਤੀ, ਇਹਨਾਂ ਨੇ ਉੱਥੇ ਗ੍ਰਿਫਤਾਰੀ ਜਿਹੜੀ ਹੈ ਦੇ ਦਿੱਤੀ ਹੈ। ਉੱਥੇ ਜਾ ਕੇ ਸੰਤਾਂ ਦੀ ਯਾਦ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ, ਉੱਥੇ ਜਾ ਕੇ ਅਰਦਾਸ ਕੀਤੀ, ਮੁੱਖ ਵਾਕ ਸੁਣਿਆ ਤੇ ਫਿਰ ਆ ਕੇ ਇਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੇਸ਼ ਕੀਤਾ।
ਹੂੰ ਹੂੰ ਜੀ।
ਉਸ ਤੋਂ ਪਹਿਲਾਂ ਚੰਦੀ ਸਾਹਿਬ ਕਿੰਨੀਆਂ ਤਸਵੀਰਾਂ ਇਹਨਾਂ ਦੀਆਂ ਛਪਦੀਆਂ ਰਹੀਆਂ, ਸਾਰਾ ਕੁਝ ਦਿਖਾਉਂਦੇ ਰਹੇ ਹੈ ਜੀ, ਇੱਧਰ ਜਾ ਰਹੇ ਹੈ ਜੀ, ਆ ਕਦੇ ਹੱਥ ਛਾਤਾ ਉੱਤੇ ਲਿਆ ਹੋਇਆ, ਕਦੇ ਹੱਥ ਦੇ ਵਿੱਚ ਕੋਈ ਬੈਗ ਜਿਹਾ ਫੜਿਆ ਹੋਇਆ, ਵਗੈਰਾ ਵਗੈਰਾ।
ਹੂੰ ਹੂੰ ਹੂੰ
ਆਪਾਂ ਉਦੋਂ ਵੀ ਕਹਿੰਦੇ ਸੀ ਵੀ ਜੇ ਇੰਨਾ ਕੁਝ ਇੰਡੀਅਨ ਸਟੇਟ ਨੂੰ ਪਤਾ ਲੱਗੀ ਜਾਂਦਾ, ਪੁਲਿਸ ਨੂੰ ਪਤਾ ਲੱਗੀ ਜਾਂਦਾ, ਤਾਂ ਫਿਰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ?
ਬਿਲਕੁਲ ਜੀ।
ਪਰ ਉਹਨਾਂ ਨੂੰ ਕਿਉਂਕਿ ਦੇਖਣਾ ਪੈਂਦਾ ਕਿ ਕੋਈ ਬੰਦਾ ਕਦੋਂ ਗ੍ਰਿਫਤਾਰ ਕਰਨਾ ਜ਼ਰੂਰੀ ਹੈ। ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਕਿ CIA ਨੇ ਇੱਕ ਸਰਵੇ ਕਰਵਾਇਆ ਸੀ ਇੰਦਰਾ ਗਾਂਧੀ ਵਾਸਤੇ ਕਿ ਕੀ ਉਹ ਇਲੈਕਸ਼ਨ ਤੋਂ ਪਹਿਲਾਂ ਮਰੀ ਚੰਗੀ ਹੈ ਜਾਂ ਬਾਅਦ ਦੇ ਵਿੱਚ ਮਰੀ ਚੰਗੀ ਹੈ।
ਹੂੰ ਹੂੰ
ਇਹਦਾ ਮਤਲਬ ਇਹ ਕਲੀਅਰ ਹੋ ਗਿਆ ਸੀ ਕਿ ਇੰਦਰਾ ਗਾਂਧੀ ਨੇ ਮਰਨਾ ਹੀ ਮਰਨਾ।
ਜੀ।
ਤੇ ਉਹ ਮਰੇ ਕਦੋਂ? ਇਹ ਵੀ ਇਹਨਾਂ ਬਾਰੇ ਫੈਸਲਾ ਹੋ ਗਿਆ ਸੀ ਕਿ ਇਹਨਾਂ ਨੇ ਗ੍ਰਿਫਤਾਰ ਹੋਣਾ ਹੀ ਹੋਣਾ ਤੇ ਕਰਨਾ ਕਦੋਂ ਹੈ। ਇਹ ਸਾਰਾ ਡਰਾਮਾ ਰਚਿਆ ਗਿਆ ਸੀ, ਪ੍ਰਪੰਚ ਰਚਿਆ ਗਿਆ ਸੀ।
ਜੀ।
ਜੇ ਗ੍ਰਿਫਤਾਰ ਕਰਨਾ ਹੁੰਦਾ ਤਾਂ ਘਰੋਂ ਸੁੱਤੇ ਪਿਆਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਇੰਨੀ ਵੱਡੀ ਫੋਰਸ ਲਾਈ, ਦਿੱਲੀ ਦੇ ਉੱਤੇ ਆਇਆ, ਫਿਰ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ, ਇਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ। ਟੋਟਲ 10 ਗ੍ਰਿਫਤਾਰੀਆਂ ਹੁੰਦੀਆਂ।
ਜੀ।
ਔਰ 10 ਗ੍ਰਿਫਤਾਰੀਆਂ ਦੇ ਉੱਤੇ ਵੀ 10 ਦੇ 10 ਬੰਦਿਆਂ ਦੇ ਉੱਤੇ ਲਾਤਾ ਤੁਹਾਡਾ ਨੈਸ਼ਨਲ ਸਿਕਿਉਰਿਟੀ ਐਕਟ, NSA ਲਾਤਾ।
ਜੀ।
ਔਰ ਇੱਥੋਂ ਚੱਕ ਕੇ ਸਾਰਿਆਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਤਾ।
ਹੂੰ ਹੂੰ
ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਮਤਭੇਦਾਂ ਵਾਲੀਆਂ ਗੱਲਾਂ ਵੀ ਆ ਗਈਆਂ ਕਿ ਮਤਭੇਦ ਚੱਲੀ ਜਾਂਦੇ ਜੀ ਆਪਸੀ।
ਜੀ।
ਖੈਰ, ਉਸ ਗੱਲ ਨੂੰ ਆਪਾਂ ਛੱਡ ਦਈਏ। ਹੁਣ 9 ਬੰਦੇ ਵਾਪਸ ਪੰਜਾਬ ਦੇ ਵਿੱਚ ਲੈ ਆਂਦੇ। ਬਾਕੀ ਨੌਆਂ ਦੇ ਉੱਤੇ ਇੱਥੇ ਜਿਹੜੇ ਉਹਨਾਂ ਦੇ ਖਿਲਾਫ ਜਿਹੜੇ ਛੋਟੇ-ਮੋਟੇ ਮੁਕੱਦਮੇ ਬਣਦੇ ਸੀ, ਉਹਨਾਂ ਦੀ ਗ੍ਰਿਫਤਾਰੀ ਉਹਦੇ ਚ ਪਾ ਦਿੱਤੀ ਹੈ।
ਹੂੰ ਹੂੰ
AmritpalSingh ਦੀ ਕੱਲ੍ਹ ਦੁਪਹਿਰ ਤੱਕ ਇਹ ਗੱਲ ਚੱਲ ਰਹੀ ਸੀ, ਪਰਿਵਾਰ ਵੱਲੋਂ ਜੋ ਖਬਰਾਂ ਪ੍ਰਸਾਰਿਤ ਹੋ ਰਹੀਆਂ ਸੀ, ਜਿਹਦਾ ਹਵਾਲਾ ਦੇ ਕੇ ਪੱਤਰਕਾਰ ਖਬਰਾਂ ਲਿਖਦੇ ਸੀ, ਉਹ ਕਹਿੰਦੇ ਸੀ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਲੈਣ ਵਾਸਤੇ ਤਰਨ ਤਾਰਨ ਦੀ ਪੁਲਿਸ ਜਾਂ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਜਿਹੜੀ ਉਹ ਤੁਰ ਗਈ ਹੈ ਔਰ ਉਹਨਾਂ ਨੂੰ ਲੈ ਕੇ ਆ ਜਾਓ।
ਹੂੰ ਹੂੰ
ਤੇ ਸ਼ਾਮ ਤੱਕ ਖਬਰ ਆ ਗਈ ਟ੍ਰਿਬਿਊਨ ਅਖਬਾਰ ਦੇ ਵਿੱਚ, ਸਾਡੇ ਮਿੱਤਰ ਹੈ ਜੁਪਿੰਦਰਜੀਤ ਸਿੰਘ, ਉਹਨਾਂ ਦੀ ਨਿਊਜ਼ ਆ ਗਈ।
ਜੀ।
ਮੈਂ ਉਹਨਾਂ ਦੀ ਵੈਬਸਾਈਟ ਦੇ ਉੱਤੇ ਦੇਖਿਆ ਸੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਭਾਰਤ ਸਰਕਾਰ ਨੇ, ਪੰਜਾਬ ਸਰਕਾਰ ਨੇ ਰਾਏ ਮਸ਼ਵਰਾ ਕਰਕੇ ਉਹਨਾਂ ਦੀ ਡਿਟੈਂਸ਼ਨ ਹੈ ਜਿਹੜੀ 1 ਸਾਲ ਲਈ ਹੋਰ ਵਧਾਤੀ।
ਜੀ। ਹੂੰ ਹੂੰ
2 ਸਾਲ ਤੋਂ ਪਹਿਲਾਂ ਸੀ ਉਹ 23 ਤਾਰੀਖ ਨੂੰ, ਮਤਲਬ ਜਿਹੜੀ ਕਿ 22 ਤਾਰੀਖ ਨੂੰ ਉਹਨਾਂ ਦੇ 2 ਸਾਲ ਪੂਰੇ ਹੋਏ ਨੇ, 23 ਤੋਂ ਮਤਲਬ ਉਹਨਾਂ ਦੀ ਰਿਹਾਈ ਬਣਦੀ ਸੀ। ਤੇ 23 ਤੋਂ ਬਾਅਦ ਹੁਣ ਇਹ ਨਵਾਂ ਫਿਰ ਉਹਨਾਂ ਦੇ ਉੱਤੇ ਕਹਿੰਦੇ ਜੀ ਲਾ ਰਹੇ NSA 1 ਸਾਲ ਲਈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇਸ ਵੇਲੇ ਅਕਾਲੀ ਦਲ ਦੀ ਹਾਲਤ ਕੀ ਹੈ? ਅਕਾਲੀ ਦਲ ਚਾਹੇ ਸੁਖਬੀਰ ਵਾਲਾ ਹੋਵੇ ਤੇ ਚਾਹੇ ਇਆਲੀ ਵਾਲਾ ਹੋਵੇ, ਸੁਖਬੀਰ ਪ੍ਰਧਾਨ ਬਣ ਗਿਆ ਤੇ ਕੱਲ੍ਹ ਨੂੰ ਮਨਪ੍ਰੀਤ ਸਿੰਘ ਇਆਲੀ ਹੋਰਾਂ ਨੇ ਬਣ ਜਾਣਾ ਜਾਂ ਬੀਬਾ ਜਗੀਰ ਕੌਰ ਨੇ ਬਣ ਜਾਣਾ ਜਾਂ ਰਖੜਾ ਸਾਹਿਬ ਬਣ ਜਾਣ, ਚੰਦੂਮਾਜਰਾ ਸਾਹਿਬ ਬਣ ਜਾਣ, ਕੋਈ ਬਣ ਜਾਏ, ਉਹਨਾਂ ਦਾ ਪ੍ਰਧਾਨ ਤਾਂ ਬਣਨਾ ਹੀ।
ਹੂੰ ਹੂੰ ਜੀ। ਹੂੰ ਹੂੰ
ਉਹ ਵੀ ਜਿਹੜੇ ਰਾਹ ਦੇ ਉੱਤੇ ਪੈ ਗਏ, ਉਹ ਇਸ ਗੱਲ ਦੇ ਉੱਤੇ ਪੈ ਗਏ ਕਿ ਸਾਡਾ ਹੁਣ ਇਸ ਤਰ੍ਹਾਂ ਅਕਾਲੀ ਦਲ ਨਾਲ ਤਾਂ ਜਿਹੜਾ ਤਾਲਮੇਲ ਨਹੀਂ ਹੋ ਰਿਹਾ ਤੇ ਆਪਾਂ ਆਪਦੀ ਇੱਕ ਵੱਖਰੀ ਪਾਰਟੀ ਬਣਾ ਲਈਏ।
ਜੀ।
ਚੱਬੀ ਸਾਹਿਬ, ਹੁਣ ਤੁਸੀਂ ਦੇਖੋ ਪੰਜਾਬ ਦੇ ਵਿੱਚ ਇੱਕ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਹੈ।
ਬਿਲਕੁਲ।
ਇੱਕ ਜਿਹੜਾ ਹੈਗਾ ਹੁਣੇ ਵਾਰਸ ਪੰਜਾਬ ਦੇ ਹੋ ਗਏ, ਇਹ ਇੱਕ ਅਕਾਲੀ ਦਲ ਹੋ ਗਿਆ। ਇੱਕ ਅਕਾਲੀ ਦਲ ਜਿਹੜਾ ਹੈਗਾ ਸੁਖਬੀਰ ਬਾਦਲ ਵਾਲਾ ਹੋ ਗਿਆ। ਇੱਕ ਦੂਜਾ ਇਹ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਵਾਲਾ, ਜਿਵੇਂ ਕਿ ਇਆਲੀ ਸਾਹਿਬ ਕਹਿੰਦੇ, ਇਹ ਹੋ ਗਿਆ। ਚਾਰ ਅਕਾਲੀ ਦਲ ਹੋ ਗਏ। ਵੋਟ ਬੈਂਕ ਜਿਹੜਾ ਹੈਗਾ ਚਾਰ ਥਾਵਾਂ ਤੇ ਵੰਡਿਆ ਜਾਂਦਾ।
ਬਿਲਕੁਲ।
ਬਾਕੀ ਤੁਸੀਂ ਗੱਲ ਛੱਡ ਦਿਓ, ਸਿਮਰਨਜੀਤ ਸਿੰਘ ਮਾਨ ਵਾਲੀ ਵੋਟ ਬੈਂਕ ਨੂੰ ਭਾਵੇਂ ਉਲਾਂਭੇ ਕਰ ਦਈਏ ਆਪਾਂ, ਲੇਕਿਨ ਤਿੰਨ ਅਕਾਲੀ ਦਲ ਤਾਂ ਜਿਹੜੇ ਹੈਗੇ ਆ ਚੰਗੀ ਵੋਟ ਲਿਆ ਸਕਦੇ ਆ।
ਹੂੰ ਹੂੰ ਬਿਲਕੁਲ ਜੀ।
ਜਿਵੇਂ ਕਿ ਜਿਹੜੀ ਵਾਰਸ ਪੰਜਾਬ ਦੇ ਅਕਾਲੀ ਦਲ ਆ, ਉਹਨਾਂ ਦੇ ਕੋਲ ਪਾਰਲੀਮੈਂਟ ਦੀਆਂ ਦੋ ਸੀਟਾਂ ਉਹ ਜਿੱਤ ਚੁੱਕੀ ਹੈ।
ਜੀ।
ਤੇ ਦੋ ਸੀਟਾਂ ਦੇ ਵਿੱਚ ਅਸੈਂਬਲੀ ਦੀਆਂ ਸੀਟਾਂ ਕਿੰਨੀਆਂ ਬਣਦੀਆਂ ਜੀ? 18 ਸੀਟਾਂ ਬਣਦੀਆਂ।
ਹੂੰ ਹੂੰ
18 ਸੀਟਾਂ ਦੇ ਉੱਤੇ ਉਹਨਾਂ ਦਾ ਪ੍ਰਭਾਵ ਹੈਗਾ ਹੀ ਹੈਗਾ, ਸਿੱਧਾ ਪ੍ਰਭਾਵ ਹੈ ਫਰੀਦਕੋਟ ਔਰ ਇਹਦੇ ਤੇ ਖਡੂਰ ਸਾਹਿਬ ਤੇ।
ਜੀ।
ਇਸੇ ਤਰੀਕੇ ਜੇ ਆਪਾਂ ਦੇਖੀਏ ਤਾਂ ਇਆਲੀ ਸਾਹਿਬ ਜਿਵੇਂ ਹੈਗੇ ਆ ਤੇ ਉਹਨਾਂ ਦਾ ਗਰੁੱਪ ਜਿਹੜਾ ਲੱਗਿਆ, ਪੰਜ ਮੈਂਬਰੀ ਕਮੇਟੀ ਲੱਗੀ ਹੈ, ਉਹਨਾਂ ਨੇ ਕਿਹਾ ਕਿ ਜੀ ਸਾਡੇ ਕੋਲੋਂ 20 ਲੱਖ ਤੱਕ ਦੀਆਂ ਪਰਚੀਆਂ ਚਲੀਆਂ ਗਈਆਂ, ਜਿਹਦੀ ਮੈਂਬਰਸ਼ਿਪ ਕਰਨੀ ਹੈ, ਕਿੰਨੀ ਹੁੰਦੀ ਹੈ।
ਜੀ।
ਇਧਰ ਇਹ ਸੁਖਬੀਰ ਬਾਦਲ ਕਹਿੰਦਾ ਵੀ 27 ਲੱਖ ਹੋ ਗਈ, 47 ਲੱਖ ਮੈਂਬਰਸ਼ਿਪ ਤਾਂ ਇਹਨਾਂ ਦੀ ਵੀ ਹੋ ਗਈ, ਤਿੰਨ ਧੜੇ ਬਰਾਬਰ ਆ ਗਏ। ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਪੱਕਾ ਵੋਟ ਬੈਂਕ ਆ, ਉਹ ਹੋ ਗਏ। ਇਹ ਹੁਣ ਵੋਟ ਬੈਂਕ ਜਿਹੜਾ ਹੈਗਾ, ਇਹ ਵੋਟ ਬੈਂਕ ਚਾਰ ਥਾਵਾਂ ਤੇ ਵੰਡਿਆ ਜਾਊ। ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਆਪਾਂ ਦੇਖ ਲਿਆ, 19% ਦੇ ਕਰੀਬ ਭਾਰਤੀ ਜਨਤਾ ਪਾਰਟੀ ਆਪਦੀ ਵੋਟ ਲੈ ਗਈ। ਜੇ 19% ਵੋਟ ਉਹ ਲੈ ਗਏ, ਜਿਹੜੇ ਜੋ ਹਾਲਤ ਹੈ ਇਸ ਵੇਲੇ ਆਪਾਂ ਦੇਖੀਏ ਆਮ ਆਦਮੀ ਪਾਰਟੀ ਦੀ ਹੈ, ਐਮਐਲਏ ਤਾਂ ਭੱਜ ਰਹੇ ਆ ਇਹਨਾਂ ਦੇ, ਲੋਕ ਪੈਂਦੇ ਆ। ਤੁਸੀਂ ਦੇਖੋ ਕਿ ਸਾਡਾ ਉਹ 16 ਐਮਐਲਏ ਮੌੜ ਵਾਲਾ, ਦੋ ਵਾਰੀ ਲੋਕ ਉਹਨੂੰ ਪੈ ਗਏ। ਇੱਕ ਮਾਸਟਰ ਜਗਸੀਰ ਸਿੰਘ ਹੈ ਸਾਡੇ ਭੁੱਚੋ ਤੋਂ, ਉਹਨੂੰ ਪੈ ਗਏ। ਸ਼ੈਰੀ ਕਲਸੀ ਹੈ, ਉਹਨੂੰ ਪੈ ਗਏ। ਉਹ ਬੀਬੀ ਇੰਦਰਜੀਤ ਕੌਰ ਹੈ ਤੁਹਾਡੀ ਉੱਥੋਂ ਵਾਲੀ ਨਕੋਦਰ ਵਾਲੀ, ਉਹਨੂੰ ਵੀ ਮਤਲਬ ਜਿਹੜਾ ਹੈਗਾ ਕਿਸਾਨਾਂ ਦੀ ਜਿਹੜੀ ਹੈਗੀ ਵਿਰੋਧ ਦਾ ਸਾਹਮਣਾ ਕਰਨਾ ਪਿਆ। ਇਧਰਲੇ ਪਾਸੇ ਕੋਟਕਪੂਰਾ ਤੋਂ ਸਪੀਕਰ ਸਾਹਿਬ ਹੈ ਸੰਧਵਾਂ ਸਾਹਿਬ, ਉਹਨਾਂ ਨੂੰ ਵੀ ਸਾਹਮਣਾ ਕਰਨਾ ਪਿਆ। ਇਹਨਾਂ ਹਾਲਾਤਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਰਸਤਾ ਸਾਫ਼ ਹੈ। ਔਰ ਤੁਸੀਂ ਬਾਖੂਬੀ ਕਿਹਾ, ਲੱਗਦਾ ਸੀ ਕਿ ਜੁਲਾਈ ਦੇ ਵਿੱਚ, ਜੂਨ ਜੁਲਾਈ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਹੋ ਜਾਣਗੀਆਂ। ਪਰ ਆਹ ਲੇਟੈਸਟ 2-3 ਦਿਨ ਪਹਿਲਾਂ ਦੀ ਖਬਰ ਆ ਗਈ ਕਿ ਜਿਹੜੇ ਚੋਣ ਕਮਿਸ਼ਨਰ ਹੈ ਉਹਨਾਂ ਨੇ ਹੁਕਮ ਕਰਤਾ, ਸ਼ਾਇਦ ਕੋਈ ਹਾਈ ਕੋਰਟ ਦੀ ਡਾਇਰੈਕਸ਼ਨ ਆਈ ਵੀ ਹੈ, ਉਹਦੇ ਆਧਾਰ ਦੇ ਉੱਤੇ ਜਿਹੜੀਆਂ ਵੋਟਰ ਲਿਸਟਾਂ ਤਿਆਰ ਕਰਨੀਆਂ ਸੀ ਵੀ ਕੰਮ ਰੋਕ ਦਿਓ, ਵੋਟਰ ਲਿਸਟਾਂ ਤਿਆਰ ਨਹੀਂ ਕਰਨੀਆਂ। ਜੇ ਵੋਟਰ ਲਿਸਟਾਂ ਤਿਆਰ ਨਹੀਂ ਹੁੰਦੀਆਂ ਤਾਂ ਇਹਦਾ ਮਤਲਬ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਟਲ ਗਈਆਂ। ਅਸੈਂਬਲੀ ਦੀਆਂ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾ ਕੇ ਸਿੱਖ ਪੰਥ ਨੂੰ ਪਾੜਨਾ, ਅਕਾਲੀ ਦਲ ਨੂੰ ਪਾੜਨਾ। ਤੋ ਇਹ ਦੇਖਣਾ ਹੁਣ ਭਾਰਤ ਸਰਕਾਰ ਨੇ ਹੈ, ਭਾਰਤ ਸਰਕਾਰ AmritpalSingh ਹੋਰਾਂ ਨੂੰ ਉਸ ਵੇਲੇ ਜਿਹੜੀ ਹੈਗੀ ਹੈ ਪੰਜਾਬ ਭੇਜੂਗੀ ਜਦੋਂ ਉਹਨਾਂ ਨੂੰ ਸੂਟ ਕਰਦਾ ਹੋਇਆ। ਇਸ ਵੇਲੇ ਉਹਨਾਂ ਨੂੰ ਪਤਾ ਵੀ ਉਹ ਸੂਟ ਨਹੀਂ ਕਰਦਾ। ਕਈ ਵਾਰੀ ਮਤਲਬ ਜਦੋਂ ਕਿਸੇ ਬੰਦੇ ਦਾ ਔਰਾ ਬਣਾਉਣਾ ਹੋਵੇ, ਉਹਨੂੰ ਜੇਲ੍ਹ 'ਚ ਵੀ ਬੰਦ ਕਰ ਦਿੱਤਾ ਜਾਂਦਾ ਹੈ। ਮੇਰਾ ਕਹਿਣਾ ਜੇ AmritpalSingh ਹੋਰਾਂ ਦੀ ਗ੍ਰਿਫਤਾਰੀ ਨਾ ਹੁੰਦੀ ਤਾਂ ਕਦੇ ਪਾਰਲੀਮੈਂਟ 'ਚ ਨਹੀਂ ਪਹੁੰਚਦੇ ਸੀ, ਉਹ ਪਾਰਲੀਮੈਂਟ ਦੇ ਮੈਂਬਰ ਨਹੀਂ ਬਣਦੇ ਸੀ। ਮਤਲਬ ਹੈ ਵੀ ਕਿਵੇਂ ਲਿਆਂਦਾ ਗਿਆ, ਕਿਵੇਂ ਕੀਤਾ ਗਿਆ, ਮੈਂ ਨਹੀਂ ਕਹਿੰਦਾ ਜੋ ਅਖਬਾਰਾਂ 'ਚ ਖਬਰਾਂ ਆ ਰਹੀਆਂ, ਜੋ ਐਨਾਲਿਸਿਸ ਆ ਰਹੇ ਹੈ, ਔਰ ਕਿਵੇਂ ਉਹਨਾਂ ਨੂੰ ਚੋਣ ਲੜਾਈ ਗਈ ਤੇ ਫਿਰ ਉਹ ਚੋਣ ਲੜ ਕੇ ਪਾਰਲੀਮੈਂਟ ਦੇ ਮੈਂਬਰ ਬਣੇ। ਦੋ ਸੀਟਾਂ ਦੇ ਉੱਤੇ ਅਸਰ ਰਸੂਖ ਉਹਨਾਂ ਦਾ ਵਧਿਆ ਤੇ ਫਿਰ ਪਾਰਟੀ ਬਣ ਗਈ, ਅਗਲੇ ਮੁੱਖ ਮੰਤਰੀ ਵਜੋਂ ਵੀ ਪੇਸ਼ ਕੀਤਾ ਜਾਂਦਾ ਹੈ। ਇਹ ਸਾਰੀਆਂ ਗੱਲਾਂ ਨੂੰ ਮਿਲਾ ਕੇ ਦੇਖੀਏ ਤਾਂ ਲੱਗਦਾ ਕਿ ਪਿੱਛੇ ਖੇਡ ਛੋਟੀ ਨਹੀਂ, ਕੋਈ ਬਹੁਤ ਵੱਡੀ ਹੈ ਜੀ।
ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਗੱਲ ਛੋਟੀ ਨਹੀਂ, ਬੜੀ ਵੱਡੀ ਖੇਡ ਆ ਤੇ ਆਉਣ ਵਾਲਾ ਸਮਾਂ ਦੱਸੂਗਾ ਕਿਹੜੇ ਬੰਨੇ ਨੂੰ ਸਾਰਾ ਕੁਝ ਚੱਲ ਰਿਹਾ, ਕਿਉਂਕਿ ਬਹੁਤ ਕੁਝ ਜਿਹੜਾ ਉਹ ਸਾਹਮਣੇ।